ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕੋਟ ਹਯਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਪੈਂਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਵੀਰ ਨੇ ਪੰਜ ਮੱਝਾਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚੋਂ ਇੱਕ ਗੱਭਣ ਆ, ਚਾਰ ਤਾਜ਼ੀਆਂ ਸੂਈਆਂ, ਜਿਹਦੇ ਵਿੱਚ ਆਪਾਂ ਚਾਰ ਦੰਦ ਝੋਟੀ ਦਿਖਾਵਾਂਗੇ ਜੀ ਤੇ ਇੱਕ ਮੀਣੀ ਦਿਖਾਉਣੀ ਆ ਜੀ। ਦੁੱਧ ਦੇ ਰਿਕਾਰਡ ਚੰਗੇ ਆ। ਤਾਜ਼ੀਆਂ ਸੂਈਆਂ, ਚਾਰ ਮੱਝਾਂ ਤਾਜ਼ੀਆਂ ਸੂਈਆਂ ਆ। ਚਾਰ ਦੰਦ ਝੋਟੀ ਆ ਜੀ, ਤੇ ਆਹ ਗੱਭਣ ਆ ਜੀ, ਤੇ ਆਹ ਮੀਣੀ ਆ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ, 8566004918। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਬਸ ਵਧੀਆ ਵਧੀਆ ਭਾਈ, ਠੀਕ ਠਾਕ।
ਠੀਕ ਆ। ਅੱਜ ਕਿੰਨੀਆਂ ਸੇਲ ਕਰਨੀਆਂ ਜੀ?
ਅੱਜ ਪੰਜ ਆ ਭਾਜੀ।
ਪੰਜ ਵਿੱਚੋਂ ਕਿੰਨੀਆਂ ਗੱਭਣਾਂ ਤੇ?
ਚਾਰ ਭਾਈ ਸੂਈਆਂ ਤਾਜ਼ੀਆਂ।
ਅੱਛਾ ਜੀ।
ਤੇ ਇੱਕ ਗੱਭਣ ਭਾਈ।
ਠੀਕ ਆ, ਮੀਣੀ ਵੀ ਲਿਆਂਦੀ ਆ?
ਹਾਂਜੀ, ਮੀਣੀ ਵੀ ਲਿਆਂਦੀ ਆ ਭਾਈ।
ਤੇ ਝੋਟੀ ਵੀ ਚੰਗੀ ਲਿਆਂਦੀ ਹੈ ਕਿ?
ਹਾਂਜੀ ਹਾਂਜੀ ਭਾਈ, ਮਾਲ ਡੰਗਰ ਸਾਰਾ ਹੀ ਭਾਈ ਚੰਗਾ ਲਿਆਂਦਾ ਵਰਗਾ।
ਠੀਕ ਹੈ, ਠੀਕ ਹੈ, ਸਹੀ ਹੈ।
ਪੰਜ ਚਾਰ ਮੱਝਾਂ ਲਿਆਂਦੀਆਂ ਸੀ ਉਧਰੋਂ ਹੀ।
ਅੱਛਾ ਜੀ।
ਤੇ ਇੱਕ ਦੋ ਵਿੱਚੋਂ ਵਿਕ ਗਈਆਂ, ਬਾਕੀ ਕੋਲ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣਾ ਐਡਰੈਸ ਦੱਸ ਦਿਓ ਵੀਰ ਜੀ।
ਪਿੰਡ ਭਾਜੀ ਕੋਟ ਹਯਾਤ।
ਅੱਛਾ ਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ, ਨਾਮ ਦੱਸ ਦਿਓ ਵੀਰ ਜੀ।
ਨਾਮ ਭਾਜੀ ਕੁਲਦੀਪ ਸਿੰਘ।
ਫੋਨ ਨੰਬਰ ਵੀ ਦੱਸ ਦਿਓ।
ਫੋਨ ਨੰਬਰ ਭਾਈ 98722 36960।
ਠੀਕ ਹੈ, ਠੀਕ ਹੈ। ਕਰੀਏ ਸ਼ੁਰੂ ਫਿਰ?
ਹਾਂਜੀ।
ਆਪਾਂ ਮੱਝਾਂ ਤੋਂ ਸ਼ੁਰੂ ਕਰਦੇ ਹਾਂ, ਸ਼ੁਰੂਆਤ ਕਰਦੇ ਹਾਂ। ਇੱਧਰਲੇ ਬੰਨੇ ਤਾਜ਼ੀ ਸੂਈ ਆ ਜੀ, ਥਣ ਥੁਣ ਬੜਾ ਸਾਫ਼ ਲੱਗਾ ਇਹਦਾ, ਆਹ ਵੇਖ ਸਕਦੇ ਆ। ਆਹ ਥਣ ਚੈੱਕ ਕਰੋ ਤੇ ਸਿੰਗ ਦੀ ਕੁਆਲਿਟੀ ਤੇ ਫੇਸ ਚੈੱਕ ਕਰੋ। ਸੂਆ ਭਾਜੀ ਕਿੰਨਾ ਇਹਦਾ?
ਸੂਆ ਭਾਈ ਦੂਸਰਾ ਸੂਆ ਝੋਟੀ ਦਾ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਭਾਜੀ ਸਵੇਰੇ ਸੂਈ ਮਧੇਰੇ ਭਾਜੀ।
ਆ ਸਵੇਰੇ ਸੂਈ ਹੈ?
ਹਾਂਜੀ ਹਾਂਜੀ ਭਾਜੀ।
ਠੀਕ ਹੈ, ਬੱਚਾ ਕੀ ਇਹਦੇ ਕੋਲ?
ਬੱਚਾ ਮਗਰ ਕੱਟੀ ਆ ਭਾਜੀ।
ਅੱਛਾ, ਕੱਟੀ ਹੈ ਜੀ।
ਹਾਂਜੀ ਹਾਂਜੀ।
ਕੱਟੀ ਵੀ ਦਿਖਾ ਦਈਏ ਜੀ ਆਪਾਂ। ਕੱਟੀ ਵੇਖੋ ਕਿੱਡੀ ਸੋਹਣੀ ਆ, ਆਹ ਵੇਖੋ। ਤੇ ਅਜੇ ਨਾੜੂ ਵੇਖ ਲਓ ਵੀ ਗਿੱਲਾ ਹੀ ਆ ਨਾਲ ਇਹਦੇ। ਤੇ ਝੋਟੀ ਦਾ ਥਣ ਥੁਣ ਚੈੱਕ ਕਰ ਲਓ, ਥਣ ਬਹੁਤ ਸੋਹਣਾ ਲੱਗਾ ਤੇ ਸਿੰਗ ਦੀ ਕੁਆਲਿਟੀ ਵੀ ਚੰਗੀ ਆ।
ਚੋਣ ਚਾਣ ਭਾਜੀ ਬਹੁਤ ਇੱਕ ਨੰਬਰ ਆ ਤੇ।
ਠੀਕ ਹੈ ਜੀ।
ਭਾਵੇਂ ਕੋਈ ਧਾਰਾਂ ਦਾ ਮਾਰੇ ਤਾਂ ਵੀ ਗਰੰਟੀ ਆ ਭਾਜੀ।
ਤੇ ਕਿੰਨਾ ਹੋਊਗਾ ਇਹਦੇ ਕੋਲ ਬੋਲਾ ਇਸ ਵਕਤ?
ਬੋਲਾ ਭਾਜੀ 3.5 ਕਿਲੋ ਦੁੱਧ ਬਾਈ ਸਵੇਰੇ ਚੋਇਆ ਬੋਲਾ।
ਅੱਛਾ।
ਹਾਂਜੀ।
ਠੀਕ ਆ।
ਦੁੱਧ ਭਾਈ 14-15 ਕਿਲੋ ਵਾਲੀ ਆ।
ਠੀਕ ਆ ਜੀ।
ਝੋਟੀ ਭਾਜੀ।
ਪਹਿਲੇ ਸੂਏ ਕਿੰਨਾ ਕੁ ਚਵਾਇਆ ਇਹਨੇ?
ਪਹਿਲੇ ਸੂਏ ਭਾਜੀ ਉਹ ਕਹਿੰਦੇ ਵੀ 14 ਕਿਲੋ ਦੁੱਧ ਚੋਇਆ ਥੱਲੇ।
ਠੀਕ ਹੈ ਜੀ। ਤੋਰ ਦੋ ਵੀਰ ਜੀ ਇਹਨੂੰ। ਆਹ ਵੇਖੋ ਜੀ, ਅੱਜ ਹੀ ਸੂਈ ਆ ਵੀਰ ਦੱਸਦਾ ਵਾ। ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ ਤੇ ਥਣ ਹਵਾਨਾ ਵੀ ਸੋਹਣਾ ਤੇ ਬਾਕੀ ਹੈ ਵੀ ਚੰਗੀ ਸੋਹਣੀ ਆ ਜੀ। ਕੱਦ ਕਾਠ ਵੀ ਠੀਕ ਆ, ਚੰਗਾ ਵਾ ਜੀ। ਬਾਕੀ ਹਵਾਨਾ ਚੈੱਕ ਕਰੋ, ਬਾਹਰ ਨੂੰ ਤੋਰ ਦੇ ਵੀਰ ਮਾੜੀ ਜੀ।
ਬਾਹਰ ਬਾਹਰ।
ਹਵਾਨਾ ਚੈੱਕ ਕਰ ਲਓ ਇਹਦਾ।
ਸਹੀ ਲੱਗ ਸੂਹ ਚ ਆਈ ਹੈ ਨਾ ਭਾਈ।
ਹਾਂਜੀ। ਤੇ ਪਿੱਛੇ ਵੀ ਕੱਟੀ ਆ ਜੀ ਇਹਦੇ, ਬਹੁਤ ਹੀ ਸੋਹਣੀ। ਥਣ ਬਹੁਤ ਸੋਹਣਾ ਲੱਗਾ ਜੀ ਝੋਟੀ ਨੂੰ। ਘੁਮਾ ਲਾ ਵੀਰ ਹਰ। ਬਾਕੀ ਮੁੱਲ ਵੀਰ ਦੇ ਜਾਇਜ਼ ਹੀ ਹੁੰਦੇ ਆ।
ਬੱਚਾ ਵੀ ਬੜਾ ਸੋਹਣਾ ਵਾ, ਵੇਖ ਸਕਦੇ ਆ ਕੱਟੀ। ਤੇ ਹਵਾਨਾ ਹੂਨਾ ਬਹੁਤ ਸੋਹਣਾ, ਥਣ ਥੁਣ ਚੰਗੇ ਲੱਗੇ ਆ ਜੀ। ਤੇ ਇਹ ਵੀਰ ਜੀ ਦੁੱਧ ਕਿੰਨਾ ਚਵਾਊਗੀ ਇਹ?
ਦੁੱਧ ਭਾਈ 14-15 ਕਿਲੋ ਕਰੂ ਯਾਰ ਭਾਈ।
ਠੀਕ ਹੈ, 14-15 ਕਿਲੋ ਦਾ।
ਹਾਂਜੀ ਹਾਂਜੀ, ਸੀਸ ਲੱਗ ਭਾਈ ਬੜੀ ਆ।
ਠੀਕ ਹੈ ਜੀ।
ਝੋਟੀ ਵੀ ਚੰਗੀ ਕੁਆਲਿਟੀ ਦੀ ਟੋਪ ਦੀ ਝੋਟੀ ਆ ਭਾਈ।
ਠੀਕ ਹੈ। ਮੁੱਲ ਕਿੰਨਾ ਕਰਦੇ ਵੀਰ ਜੀ ਇਹਦਾ?
ਹਾਂਜੀ ਹਾਂਜੀ। ਮੁੱਲ ਤੇ ਭਾਜੀ 1.20 ਆ।
ਹਾਂਜੀ।
1.5 ਦੀ ਭਾਈ ਦੇ ਦਾਂਗੇ।
ਠੀਕ ਆ, ਮਾਣ ਤਾਣ ਕਿੰਨਾ ਕਰ ਦੋਗੇ?
ਕਿੰਨਾ ਤੋਂ ਆਖੋਗੇ ਓਨਾ ਕਰ ਦਾਂਗੇ ਭਾਈ।
ਨਹੀਂ, ਤੁਸੀਂ ਦੱਸੋ ਜੀ, ਤੁਹਾਡੀ ਚੀਜ਼ ਹੈ ਜੀ।
ਪੂਰੇ ਲੱਖ ਦੀ ਭਾਈ ਦੇ ਦਾਂਗੇ।
ਠੀਕ, ਉਹ ਚੋਂ ਛੋਟ ਛੱਪਾ ਆ ਜਾਊਗਾ ਜੀ?
ਥੋੜ੍ਹਾ ਬਹੁਤ ਭਾਈ ਕਰ ਦਾਂਗੇ ਛੋਟ ਜਿਹਾ ਆਪਾਂ।
ਠੀਕ ਹੈ ਜੀ, ਫੋਨ ਕਰ ਲਿਓ ਵੀਰ ਨੂੰ, 1 ਲੱਖ ਦੇ ਵਿੱਚ ਮਾਣ ਤਾਣ ਹੋ ਜਾਊਗਾ, ਹੋ ਸਕਦਾ ਖੁੱਲ੍ਹਾ ਵੀ ਹੋ ਜਾਏ, ਕੋਈ ਫਿਕਸ ਰੇਟ ਨਹੀਂ ਗਾ ਜੀ।
ਹਾਂਜੀ।
ਫੋਨ ਜ਼ਰੂਰ ਕਰ ਲਿਓ। ਦੂਜੇ ਨੰਬਰ 'ਤੇ ਦਿਖਾਉਣੀ ਆ ਆਪਾਂ, ਇਹ ਵੀ ਚੰਗੇ ਕੱਦ ਕਾਠ ਦੀ ਮਾਲਕ ਆ, ਇਹ ਵੀ ਤਾਜ਼ੀ ਸੂਈ ਹੈ। ਤੇ ਬੱਚਾ ਕੀ ਆ ਗਿਆ ਮਗਰ ਜੀ?
ਮਗਰ ਕੱਟੀ ਭਾਜੀ ਇਹਦੇ ਵੀ।
ਅੱਛਾ ਜੀ, ਇਹਦੇ ਵੀ ਨਾੜੂ ਹੈਗਾ ਜੀ ਨਾਲ ਆ।
ਹਾਂਜੀ, ਇਹਦਾ ਭਾਈ ਇਹ ਪੰਜਵਾਂ ਦਿਨ ਜੇ ਸੂਈ।
ਇਹ ਪੰਜਵਾਂ ਦਿਨ ਆ ਜੀ।
ਹਾਂਜੀ, ਬੋਲਾ ਹੀ ਹੈ ਥੱਲੇ ਭਾਜੀ।
ਥਾਣ ਵੇਖੋ ਜੀ ਇਹਦਾ ਵੀ ਚੰਗਾ, ਤੇ ਅਜੇ ਬੋਲਾ ਹੀ ਆ ਇਹਦੇ ਕੋਲ। ਕਿੰਨਾ ਬੋਲਾ ਜੀ ਇਸ ਟਾਈਮ ਤੇ ਇਹਦੇ ਕੋਲ?
ਇੱਕ ਭਾਈ 9 ਕਿਲੋ ਬੋਲਾ ਭਾਈ।
ਠੀਕ ਹੈ, 9 ਕਿਲੋ ਬੋਲਾ ਵਾ ਜੀ।
ਹਾਂਜੀ।
ਠੀਕ, ਸੂਆ ਕਿੰਨਵਾਂ ਜੀ ਇਹਦਾ?
ਸੂਆ ਭਾਜੀ ਦਾ ਤੀਸਰਾ ਜੀ।
ਆ ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹਨੂੰ ਵੀ ਤੋਰ ਦਿਓ ਇੱਕ ਵਾਰ ਵੀਰ ਜੀ। ਕੱਦ ਕਾਠ ਚੈੱਕ ਕਰ ਲਓ ਜੀ, ਕਾਫੀ ਚੰਗੇ ਕੱਦ ਦੀ ਮਾਲਕ ਆ, ਤੇ ਸਿੰਗ ਸੁੰਗ ਵੀ ਸੋਹਣਾ ਵਾ, ਤੇ ਬਾਕੀ ਕੁਆਲਿਟੀ ਵੀ ਚੰਗੀ।
ਮੈਂ ਵੀ ਦੁੱਧ ਵਾਲੀ ਭਾਜੀ।
ਹਾਂਜੀ, ਹਵਾਨਾ ਚੈੱਕ ਕਰੋ ਇਹਦਾ, ਆਹ ਵੇਖੋ ਜੀ। ਇਸ ਟਾਈਮ ਤੇ 9 ਲੀਟਰ ਬੋਲਾ ਦੱਸਦਾ ਵੀਰ ਵੀ ਤਿਆਰ ਆ। ਘੁਮਾ ਲਾ ਵੀਰ, ਥਣ ਵੀ ਸੋਹਣਾ ਲੱਗਾ ਜੀ ਇਹਨੂੰ। ਆਹ ਚੈੱਕ ਕਰ ਲਓ ਜੀ, ਥਣ ਥੁਣ ਚੰਗਾ ਲੱਗਾ ਜੀ ਝੋਟੀ ਨੂੰ। ਇਹਦਾ ਸੂਆ ਕਿੰਨਵਾਂ ਦੱਸਿਆ ਜੀ?
ਸੂਆ ਭਾਈ ਤੀਸਰਾ ਜੀ ਦਾ।
ਅੱਛਾ, ਤੀਸਰਾ ਸੂਆ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਭਾਜੀ ਇਹ ਵੀ 14-15 ਕਿਲੋ ਵਾਲੇ ਮੈਂ ਕਰੂੰਗੀ ਦੁੱਧ ਭਾਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ, ਸਹੀ ਹੈ। ਤੇ ਇਹਦਾ ਮੁੱਲ ਕਿੰਨਾ ਗਾ?
ਇਹਦਾ ਭਾਈ 90, 85,000 ਦੀ ਭਾਈ ਦੇ ਦਾਂਗੇ।
ਹਾਂਜੀ। ਠੀਕ, ਉਹ ਚੋਂ ਛੋੜ ਛੱਪਾ ਆ ਜਾਊਗਾ?
82,000 ਦੀ ਭਾਈ ਦੇ ਦਾਂਗੇ। ਹਾਂ।
ਠੀਕ ਹੈ ਜੀ, ਉਹ ਚੋਂ ਫੇਰ ਛੋੜ ਕਰਨੀ ਪੈਣੀ ਤੁਹਾਨੂੰ।
ਹਾਂਜੀ ਹਾਂਜੀ। ਥੋੜ੍ਹਾ ਬਹੁਤ ਭਾਈ ਕਰਾਂਗੇ।
ਠੀਕ ਹੈ ਜੀ।
ਮੈਂ ਭਾਈ ਯਾਰੇ ਦੁੱਧ ਵਾਲੀ ਇਹ ਸੇਵਾ ਮੇਰਾ ਵੀਰ ਭਰਾ ਕਰੂੰਗਾ, 14 15 16 ਕਿਲੋ ਭਾਵੇਂ ਕਰ ਦੇ। 9 ਕਿਲੋ ਦੇ ਭਾਈ ਤਾਂ ਮੈਂ ਬੋਲਾ ਹੀ ਹੈ ਥੱਲੇ ਭਾਈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਦਾ ਕੋਈ ਫਿਕਸ ਰੇਟ ਨਹੀਂ ਹੁੰਦਾ, ਫੋਨ ਜ਼ਰੂਰ ਕਰ ਲਿਆ ਕਰੋ, ਵਾਧਾ ਘਾਟਾ ਉੱਤੇ ਥੱਲੇ ਹੋ ਜਾਂਦਾ ਹੁੰਦਾ ਵਾ, ਫੋਨ ਜ਼ਰੂਰ ਲਾ ਲਿਆ ਕਰੋ। ਝੋਟੀ ਇਹ ਵੀ ਚੰਗੀ, ਕੱਦ
ਚੌਣ ਚਵਾਈ ਦੀ ਭਾਜੀ ਇੱਕ ਨੰਬਰ, ਕੋਈ ਧਾਰ ਨਾ ਮਾਰ ਫੋਨ ਤੇ ਕੋਈ ਲੈ ਜਾਊ ਤਾਂ ਵੀ ਗਰੰਟੀ ਆ ਭਾਈ।
ਠੀਕ, ਕੱਦ ਕਾਠ ਪੂਰਾ ਚੰਗਾ ਜੀ। ਤੀਜੇ ਨੰਬਰ 'ਤੇ ਦਿਖਾਉਣੀ ਆ ਆਪਾਂ ਮੀਣੀ। ਇਹ ਮੀਣੀ ਜਾ ਜਾਂਦੀ, ਇਹਦਾ ਥਣ ਚੈੱਕ ਕਰੋ ਪਹਿਲਾਂ, ਹਵਾਨਾ ਚੈੱਕ ਕਰੋ ਇਹਦਾ। ਆਹ ਵੇਖੋ ਜੀ, ਥਣ ਥੁਣ ਸਾਫ ਆ ਪੂਰਾ। ਤੇ ਆਹ ਚੈੱਕ ਕਰੋ ਜੀ, ਥਣ ਬਰਾਬਰ ਆ ਚਾਰੇ। ਆਹ ਵੇਖੋ, ਗੈਪ ਗੂਪ ਵਾਲੇ ਥਣਾਂ ਦਾ ਵੇਖ ਲਓ। ਬਾਕੀ ਤੋਰ ਕੇ ਦਿਖਾਵਾਂਗੇ ਤੇ ਸਿੰਗ ਵੀ ਵੇਖ ਲਓ, ਠਾਹ ਨੂੰ ਆ ਜੀ ਇਹਦੇ। ਆਹ ਵੇਖੋ, ਇਹਦੇ ਬੱਚਾ ਕੀ ਆ ਗਿਆ ਵੀਰ ਜੀ ਮਗਰ?
ਇਹਦੇ ਮਗਰ ਕੱਟਾ ਜੇ ਭਾਜੀ।
ਅੱਛਾ, ਇਹਦੇ ਮਗਰ ਕੱਟਾ।
ਹਾਂਜੀ, ਹਾਂਜੀ।
ਉਹਨਾਂ ਦੋਵਾਂ ਮਗਰ ਕੱਟੀਆਂ ਸੀ?
ਹਾਂਜੀ ਹਾਂਜੀ, ਉਹ ਦੋ ਮਗਰ ਕੱਟੀਆਂ ਭਾਜੀ।
ਠੀਕ ਹੈ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਭਾਈ ਤੀਸਰਾ ਸੂਆ ਇਹਦਾ ਭਾਜੀ। ਹਾਂਜੀ ਹਾਂਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਭਾਈ ਅੱਜ ਚੌਥਾ ਦੇ ਦਿਨ ਜੀ ਅੱਜ।
ਅੱਛਾ, ਚੌਥਾ ਦਿਨ।
ਹਾਂਜੀ, ਬੋਲਾ ਇਹਦਾ ਭਾਜੀ।
ਇਹਦੇ ਕੋਲ ਕਿੰਨਾ ਬੋਲਾ?
ਇੱਕ ਭਾਜੀ 8 ਕਿਲੋ ਹੋਊ ਪੱਕਾ ਵੀ।
ਠੀਕ ਹੈ ਜੀ, ਇਹਨੂੰ ਵੀ ਤੋਰ ਦਿਓ ਜੀ।
ਹਾਂਜੀ ਹਾਂਜੀ।
ਆਹ ਵੇਖੋ ਜੀ, ਮੀਣੀ ਆ, ਥਣ ਥੁਣ ਚੈੱਕ ਕਰ ਲਓ ਜੀ ਇਹਦਾ। ਥਣ ਕਾਫੀ ਚੰਗਾ ਸੋਹਣਾ ਲੱਗਾ, ਮੋਟਾ ਮੋਟਾ ਥਣ ਲੱਗਾ ਜੀ।
ਚੋਣ ਚਵਾਈ ਦੀ ਭਾਜੀ ਇੱਕ ਨੰਬਰ ਆ। ਤੇ ਚਵਾਈ ਵੀ ਇੱਕ ਐ ਪੋਲੀ ਜਾਵੇ ਤਾਂ।
ਕੁਆਲਿਟੀ ਚੈੱਕ ਕਰ ਲਓ ਜੀ, ਸਿੰਗਾਂ ਦੀ ਵੀ, ਫੇਸ ਦੀ ਵੀ, ਤੇ ਕੱਦ ਕਾਠ ਵੀ ਵੇਖ ਲਓ ਜੀ। ਕੱਦ ਦੂਜੀਆਂ ਨਾਲੋਂ ਥੋੜਾ ਜਿਹਾ ਨੋਰਮਲ ਆ। ਆਹ ਵੇਖੋ, ਥਣ ਬੜਾ ਸੋਹਣਾ ਲੱਗਾ ਇਹਨੂੰ। ਕਮਾਲਾ ਵੀਰ। ਇਹਦੇ ਪਿੱਛੇ ਕੱਟਾ ਜੀ। ਇਹ ਦੁੱਧ ਕਿੰਨਾ ਚਵਾ ਜੂਗੀ ਵੀਰ ਜੀ?
ਇਹ ਭਾਈ ਇਹ ਘਰਦਿਆਂ ਬੰਦਿਆਂ ਕੋਲ ਲਈ ਆ ਭਾਜੀ।
ਹਾਂਜੀ,
ਉਹ ਭਾਈ ਦੁੱਧ ਉਹਦੇ 12-13 ਕਿਲੋ ਦੁੱਧ ਚੋਇਆ ਥੱਲੇ ਭਾਜੀ।
ਠੀਕ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਚਵਾਊਗੀ ਇਹ?
ਇਹ ਭਾਈ 12 13 14 ਕਿਲੋ ਕਰੂਗਾ ਹੈਗਾ ਸੇਵਾ ਦੇ ਭਾਈ ਵੈਂਡੇ ਤੇ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਸਹੀ।
ਪਰ ਮੈਂ ਦੁੱਧ ਵਾਲੀ ਭਾਜੀ।
ਹਾਂਜੀ,
ਹਾਂਜੀ ਹਾਂਜੀ। ਤੇ ਚੋਣ ਚਾਣ ਦੀ ਇੱਕ ਨੰਬਰ ਆ ਭਾਜੀ।
ਇਹਦਾ ਮੁੱਲ ਕਿੰਨਾ ਹੈਗਾ ਜੀ?
ਇਹਦਾ ਮੁੱਲ 75,000 ਭਾਜੀ, 72 70 ਦੀ ਭਾਈ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਉਹ 'ਚੋਂ ਮੌਕੇ ਤੇ ਛੋਟ ਛਾੜ ਹੋ ਜੂ।
1000 ਮਾਨਤਾਨ ਕਰ ਦਾਂਗੇ ਭਾਜੀ ਹਾਂਜੀ, 1,70 ਦੀ ਭਾਜੀ।
ਇੱਕ ਘੱਟ 70 ਦੀ। ਠੀਕ ਹੈ ਜੀ।
ਭਾਵੇਂ ਕੋਈ ਧਾਰ ਨਾ ਮਾਰੇ ਭਾਜੀ ਤਾਂ ਵੀ ਗਰੰਟੀ ਆਪਣੀ ਸਾਰੀਆਂ ਮੱਝਾਂ ਦੀ ਭਾਈ ਗਰੰਟੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਇਹ ਇੱਕ ਘੱਟ 76 ਚੋਂ ਵੀ ਛੋਟ ਛਾੜ ਹੋ ਜੂਗੀ ਨਾ, 69,000 ਦੀ ਉਹ 'ਚੋਂ ਛੋੜ ਹੋ ਜੂਗੀ।
ਹਾਂਜੀ ਹਾਂਜੀ, ਕਰ ਦਾਂਗੇ ਭਾਜੀ।
ਬਾਕੀ ਫੋਨ ਜ਼ਰੂਰ ਕਰ ਲਿਓ ਵੀਰ ਨੂੰ, ਮੁੱਲ ਬਿਲਕੁਲ ਜਾਇਜ਼ ਕੀਤਾ ਮੀਣੀ ਦਾ। ਆਹ ਵੇਖੋ ਜੀ।
ਥਣ ਚੱਡਾ ਭਾਈ ਬੜਾ ਇਹਦੇ, ਸ਼ਾਮਾਂ ਨੂੰ ਵੇਖਿਓ ਕਿੰਨਾ ਬਣਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਥਣ ਥੁਣ ਬਹੁਤ ਸੋਹਣਾ ਲੱਗਾ ਵਾ। ਤੇ ਆਪਾਂ ਹੁਣ ਦਿਖਾਉਣੀ ਆ ਝੋਟੀ। ਚਾਰ ਦੰਦ ਝੋਟੀ ਆ, ਸੂਆ ਪਹਿਲਾ। ਥਣ ਦੀ ਕੁਆਲਿਟੀ ਚੈੱਕ ਕਰ ਲਓ ਇਹਦੀ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਆਹ ਵੇਖੋ ਜੀ, ਹਵਾਨਾ ਵੀ ਚੈੱਕ ਕਰ ਲਓ। ਤੇ ਬੱਚਾ ਇਹਦੇ ਮਗਰ ਕੀ ਕੱਟਾ?
ਇਹਦੇ ਮਗਰ ਹੀ ਕੱਟਾ ਭਾਜੀ।
ਆਹ ਕੱਟਾ ਜੀ ਇਹਦੇ ਮਗਰ। ਆਹ ਵੇਖੋ ਜੀ, ਚਾਰ ਦੰਦ ਦਾ ਮੂੰਹ ਤੋਂ। ਠੀਕ ਹੈ ਜੀ, ਪਹਿਲਾ ਹੀ ਸੂਆ ਭਾਜੀ?
ਹਾਂਜੀ, ਪਹਿਲਾ ਸੂਆ ਭਾਜੀ।
ਠੀਕ ਹੈ, ਕਿੰਨਾ ਦੁੱਧ ਇਹਦੇ ਕੋਲ?
ਇੱਕੋ ਭਾਈ ਦੁੱਧ 8 ਕਿਲੋ ਹੋਊਗਾ ਭਾਜੀ।
ਅੱਛਾ, 8 ਕਿਲੋ ਦੁੱਧ ਇਸ ਟਾਈਮ ਤੇ ਤਿਆਰ।
ਹਾਂਜੀ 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 ਹਾਂਜੀ, ਇਸ ਟਾਈਮ 8 ਕਿਲੋ ਤਿਆਰ ਭਾਈ।
ਠੀਕ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਭਾਜੀ ਅੱਜ ਦਿਨ 7-8 ਦਿਨ ਇਹਨੂੰ ਹੋ ਗਏ ਸੂਈ ਨੂੰ ਭਾਜੀ। ਹਾਂਜੀ ਹਾਂਜੀ।
7-8 ਦਿਨ ਹੋ ਗਏ। ਠੀਕ ਹੈ, ਇਹਨੂੰ ਵੀ ਤੋਰ ਦਿਓ ਜੀ। ਆਹ ਵੇਖੋ ਜੀ, ਸਿੰਗ ਦੀ ਕੁਆਲਿਟੀ ਵੀ ਸੋਹਣੀ ਆ, ਮੂੰਹ ਤੋਂ ਚਾਰ ਦੰਦ ਦੱਸਦਾ ਵੀਰ। ਤੇ ਹਵਾਨਾ ਚੈੱਕ ਕਰ ਲਓ। ਆਹ ਵੇਖੋ ਜੀ, ਕਮਾਲ ਆ। 8 ਕਿਲੋ ਦੁੱਧ ਦੱਸਦਾ ਇਸ ਟਾਈਮ ਤੇ ਤਿਆਰ ਆ ਜਿਹੜਾ ਇਹਦੇ ਕੋਲ ਚਵਾ ਕੇ ਦੇਣਾ ਵੀਰ ਕਹਿੰਦਾ। ਉਦਾਂ ਸਰੀਰੋਂ ਪੂਰੀ ਕਾਇਮ ਆ, ਨਿੱਗਰ ਆ। ਦੁੱਧ ਭਾਜੀ ਕਿੰਨਾ ਚਵਾ ਜੂਗੀ ਝੋਟੀ?
ਦੁੱਧ ਭਾਈ ਝੋਟੀ 10 ਕਿਲੋ ਭਾਈ ਕਰੂਗੀ ਨਾ ਝੋਟੀ ਭਾਈ।
ਠੀਕ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਦੇ ਜੀ?
ਮੁੱਲ ਦਾ ਭਾਜੀ 65,000 ਕਰਦੇ ਆ, 60,000 ਹੀ ਦੇ ਦਾਂਗੇ।
ਅੱਛਾ ਜੀ, ਉਹ ਚੋਂ ਕਿੰਨੀ ਕੁ ਛੋੜ ਕਰੋਗੇ?
3,000 ਕਰ ਦਾਂਗੇ, 57,000 ਹੀ ਦੇ ਦਾਂਗੇ ਭਾਈ।
57,000 ਚੋਂ ਮੌਕੇ ਤੇ ਥੋੜਾ ਬਹੁਤਾ ਹੋ ਜੂ।
ਥੋੜ੍ਹਾ ਬਹੁਤ ਭਾਈ ਕਰਾਂਗੇ ਪਰ ਝੋਟੀ ਜ਼ਿਆਦਾ ਚੰਗੀ ਆ ਭਾਜੀ।
ਠੀਕ ਹੈ ਜੀ, ਬਿਲਕੁਲ ਝੋਟੀ ਹੈ ਵੀ ਚੰਗੀ ਸੋਹਣੀ ਆ।
ਤੇ ਚੋਣ ਚਵਾਈ ਦੀ ਭਾਜੀ ਇੱਕ ਨੰਬਰ।
ਹਾਂਜੀ ਠੀਕ, ਥਣ ਥੁਣ ਬੜਾ ਸੋਹਣਾ ਲੱਗਾ ਵਾ ਇਹਨੂੰ। ਇੱਕ ਵਾਰ ਫੇਰ ਥਣ ਵੇਖ ਲਓ ਜੀ। ਆਹ ਵੇਖੋ ਜੀ ਥਣ ਇਹਦਾ, ਆਹ ਵੇਖੋ ਜੀ ਥਣ, ਥਣ ਦੀ ਕੁਆਲਿਟੀ ਗੈਪ ਚੈੱਕ ਕਰ ਲਓ ਥਣਾਂ ਦਾ ਜੀ। ਫੋਨ ਜ਼ਰੂਰ ਕਰ ਲਿਓ, ਕੋਈ ਫਿਕਸ ਰੇਟ ਦੀ 57,000 'ਚ ਖੁੱਲਾ ਮਾਣ ਤਾਣ ਹੋ ਸਕਦਾ ਵਾ, ਫੋਨ ਲਾ ਲਿਓ। ਇੱਕ ਲਾਸਟ ਤੇ ਦਿਖਾਉਣੀ ਆਪਾਂ ਗੱਬਣ। ਆਹ ਵੇਖੋ ਜੀ, ਹਵਾਨਾ ਚੈੱਕ ਕਰੋ ਥਣ ਦਾ, ਗੈਪ ਚੈੱਕ ਕਰੋ ਇਹਦਾ। ਆਹ ਵੇਖੋ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ। ਇਹਦਾ ਸੂਆ ਵੀਰ ਜੀ ਕਿੰਨਵਾਂ?
ਇਹ ਪਹਿਲਣ ਕੱਟੀ ਆ ਭਾਜੀ।
ਅੱਛਾ, ਪਹਿਲਾ ਸੂਆ ਇਹਦਾ ਹੈ।
ਹਾਂਜੀ, ਪਹਿਲਾ ਸੂਆ ਭਾਜੀ।
ਦਿਨ ਕਿੰਨੇ ਲੈ ਜੂਗੀ?
ਦਿਨ ਭਾਜੀ 5-4 ਦਿਨ ਖੜੂਗੀ ਜਬ।
ਠੀਕ ਹੈ, 5-4 ਦਿਨ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ, ਇਹਨੂੰ ਤੋਰ ਦਿਓ ਵੀਰ ਜੀ। ਆਹ ਵੇਖੋ ਜੀ, ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ ਤੇ ਵਜਨ ਵਾਲੀ ਆ। ਕੱਦ ਕਾਠ ਵੀ ਸੋਹਣਾ ਇਹਦਾ ਤੇ ਬਾਕੀ ਥਣਾਂ ਦਾ ਗੈਪ ਵੀ ਚੰਗਾ ਸੋਹਣਾ ਵਾ। ਪਹਿਲਾ ਸੂਆ ਵੀਰ ਦੱਸਦਾ। ਲੈ ਵੀਰ ਲੈ ਆ, ਮੋੜ ਲਿਆ।
ਤੇ ਤਿੱਪਣਾ ਭਾਜੀ ਬਹੁਤ ਜ਼ਿਆਦਾ ਚੰਗੀ ਝੋਟੀ ਦੇ।
ਠੀਕ ਠੀਕ ਠੀਕ।
ਥੋੜ੍ਹਾ ਡਰਦੀ ਆ
ਬਾਕੀ ਇੱਕ ਰੰਗ ਕਾਲੀ ਆ।
ਲੈ ਕੇ ਆਏ ਭਾਜੀ ਹਜੇ।
ਠੀਕ ਹੈ ਠੀਕ ਹੈ।
ਹਾਂਜੀ।
ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਾਈ ਘੱਟ ਘੱਟ 12-13 ਕਿਲੋ ਝੋਟੀ ਦੁੱਧ ਕਰੂਗੀ ਭਾਜੀ।
ਠੀਕ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਤੇ ਇਹਦਾ
ਝੋਟੀ ਸਾਂਭੀ ਸੂੰਭੀ ਬੜੀ ਆ, ਚੰਗੀ ਆ, ਅੱਗੇ ਪੂਰੀ ਐ ਕਾਲੀ ਆ ਭਾਜੀ।
ਹਾਂਜੀ, ਇੱਕ ਬਾਕੀ ਰੰਗ ਵੀ ਇੱਕ ਬਿਲਕੁਲ ਕਾਲਾ ਸ਼ਾਹ ਵਾ ਇਹਦਾ। ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਕੁ ਵੀਰ ਜੀ?
ਮੁੱਲ ਤੇ ਇਹਦਾ ਭਾਈ ਉਹਦਾ ਲੱਖ ਰੁਪਈਆ ਹੀ ਕਰਦੇ ਆ।
ਹਾਂਜੀ ਠੀਕ ਹੈ, ਮੌਕੇ ਤੇ ਛੋਟ ਛੱਪਾ ਹੋ ਜਾਊਗਾ।
ਹਾਂਜੀ, 90,000 ਹੀ ਦੇ ਦਾਂਗੇ ਭਾਈ। 85,000 ਦੀ ਭਾਈ ਦੇ ਦਾਂਗੇ।
ਠੀਕ ਹੈ ਜੀ, 50 ਉਹ 'ਚੋਂ ਥੋੜਾ ਬਹੁਤਾ ਛੋਟ ਕਰ ਦਿਓ।
ਹਾਂਜੀ, ਹਾਂ ਨਾ 85,000 ਦੀ ਭਾਈ ਦਵਾਂ। ਥੋੜ੍ਹਾ ਬਹੁਤ ਭਾਈ ਕਰਾਂਗੇ, ਪਰ ਜਿਹੜੀ ਹਾਂ ਨਾ ਉਹ 85,000 ਦੀ।
ਠੀਕ ਹੈ ਜੀ, 85,000 ਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ।
ਬਾਕੀ ਵੀਰ ਨੂੰ ਫੋਨ ਕਰ ਲਿਓ।
ਝੋਟੀ ਭਾਈ ਜ਼ਿਆਦਾ ਚੰਗੀ ਹੈ ਨਾ, ਥੋੜੀ ਆਈ ਆ ਤੇ ਉਹਦਾ ਕਰਕੇ ਥੋੜਾ ਡਰਦੀ ਆ।
ਝੋਟੀ ਆ, ਝੋਟੀ ਦਾ ਕੱਦ ਕਾਠ ਵੀ ਬਹੁਤ ਸੋਹਣਾ ਵਾ,
ਫਿਰ ਥਣ ਥੂਣੀ ਭਾਜੀ ਬਹੁਤ ਜ਼ਿਆਦਾ ਚੰਗਾ ਜੀ ਬੱਚੀ।
ਥਣ ਪੂਰਾ ਵਿਰਲ ਤੇ ਲੱਗਾ ਜੀ। ਠੀਕ ਹੈ ਜੀ, ਫੋਨ ਜ਼ਰੂਰ ਕਰ ਲਿਓ। ਆ ਇੱਕ ਗੱਬਣ ਚਾਰ ਤਾਜ਼ੀਆਂ ਸੂਈਆਂ ਵਾ ਜੀ। ਵੀਰ ਨੂੰ ਤੇ ਵੀਡੀਓ ਸ਼ੇਅਰ ਕਰ ਦਿਓ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ ਜੀ।